ਸਤਿਗੁਰੂ ਜੀ ਨੇ ਸਮਝਾਇਆ ਨਾ, ਸਤਿਗੁਰੂ ਜੀ ਨੇ ਕਿੰਨੀਆਂ ਉਦਾਹਰਨਾਂ ਦਿੱਤੀਆਂ। ਤੁਸੀਂ ਵੇਖੋ, ਕਈਆਂ ਨੂੰ ਭੁਲੇਖਾ ਪਿਆ, ਕਿਉਂਕਿ ਲੋਕਾਂ ਦੀ ਸੋਚ ਹੀ ਇਹ ਹੈ ਵੀ ਘਰ ਗ੍ਰਸਤੀ ਵਾਲੇ ਤਾਂ ਪੀਰ ਫਕੀਰ ਹੋ ਹੀ ਨਹੀਂ ਸਕਦੇ। ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਸ਼ਾਹ ਦੌਲਾ, ਕਈਆਂ ਨੇ ਸ਼ਾਹ ਦੌਲਾ ਜੀ ਦਾ ਪ੍ਰਸ਼ਨ ਕਿਹਾ, ਕਈਆਂ ਨੇ ਕਿਹਾ ਵੀ ਸ਼ਾਹ ਦੌਲਾ ਦੇ ਚੇਲੇ ਨੂੰ ਸ਼ੱਕ ਪਿਆ। ਖੈਰ ਉਸ ਪਾਸੇ ਨਾ ਜਾਈਏ, ਜੋ ਵਿਚਲੀ ਗੱਲ ਹੈ ਉਹਨੂੰ ਸਮਝੀਏ। ਹੁਣ ਜਦੋਂ ਸਤਿਗੁਰੂ ਜੀ ਨੂੰ ਵੇਖਿਆ ਵੀ ਧੰਨ ਗੁਰੂ ਹਰਗੋਬਿੰਦ ਸਾਹਿਬ ਦਾ ਪੁਸ਼ਾਕਾ ਜਿਹੜਾ ਸ਼ਾਹੀ ਪੁਸ਼ਾਕਾ ਹੈ, ਉਹ ਘੋੜਸਵਾਰੀ ਕਰਨ ਵਾਲੇ ਹੈ, ਕਲਗੀਆਂ ਲਾਉਣ ਵਾਲੇ ਆ ਉਹ, ਤੇ ਨਾਲ ਵੇਖਿਆ ਵੀ ਛੇਵੇਂ ਪਾਤਸ਼ਾਹ ਦੇ ਛੇ ਬੱਚੇ ਹੈ, ਘਰ ਗ੍ਰਸਤੀ ਵਾਲੇ ਸਾਨੂੰ ਪਤਾ ਹੈ। ਤੇ ਜਦੋਂ ਉਹ ਮਿਲੇ ਹੋਣਗੇ, ਉਹਨਾਂ ਨੇ ਵੇਖਿਆ ਵੀ ਇਹਨਾਂ ਤਾਂ ਵਿਆਹ ਹੋਇਆ ਹੈ, ਬਾਲ ਬੱਚੇ ਵੀ ਹੈਗੇ ਆ। ਉਹਨੇ ਫਿਰ ਇੱਕ ਗੱਲ ਕਹੀ ਸੀ, ਕਹਿਣ ਲੱਗਾ ਮੈਂ ਤਾਂ ਫਕੀਰ ਨੂੰ ਮਿਲਣ ਆਇਆ ਸੀ, ਮੈਂ ਤੇ ਪੀਰ ਨੂੰ ਮਿਲਣ ਆਇਆ ਸੀ, ਮੈਂ ਤੇ ਕਿਸੇ ਵਿਰਾਗੀ ਨੂੰ ਮਿਲਣ ਆਇਆ ਸੀ, ਪਰ ਮੈਂ ਗਲਤ ਆ ਗਿਆ। ਉਹਨੇ ਪ੍ਰਸ਼ਨ ਕੀਤਾ, ਕਹਿਣ ਲੱਗਾ ਔਰਤ ਕੀ ਤੇ ਫਕੀਰ ਕੀ? ਜਿਹਦੀ ਔਰਤ ਹੋਵੇ ਉਹ ਤਾਂ ਫਕੀਰ ਹੋ ਹੀ ਨਹੀਂ ਸਕਦਾ। ਆ ਦੇਖੋ ਸੋਚ ਹੈ, ਜਿਨ੍ਹਾਂ ਨੂੰ ਅਸੀਂ ਖਾਸ ਧਰਮ ਦੀ ਦੁਨੀਆ ਵਿੱਚ ਪ੍ਰਚਾਰਕ ਰੂਪ ਵਿੱਚ ਵੇਖਦੇ ਹਾਂ, ਉਹਨਾਂ ਦੀ ਸੋਚ ਵੇਖੋ, ਉਹਨਾਂ ਚੇਲਿਆਂ ਦੀ ਸੋਚ ਵੇਖੋ। ਉਹਨੇ ਗੱਲ ਕੀਤੀ ਔਰਤ ਕੀ ਤੇ ਫਕੀਰ ਕੀ, ਹਿੰਦੂ ਕੀ ਤੇ ਪੀਰ ਕੀ, ਪੁੱਤਰ ਕੀ ਤੇ ਵੈਰਾਗ ਕੀ, ਦੌਲਤ ਕੀ ਤੇ ਤਿਆਗ ਕੀ। ਮੈਂ ਤਾਂ ਤਿਆਗੀ ਨਹੀਂ ਲੱਗਦੇ, ਮੈਂ ਤੇ ਵੈਰਾਗੀ ਨਹੀਂ ਲੱਗਦੇ, ਮੈਨੂੰ ਤੇ ਪੀਰ ਨਹੀਂ ਲੱਗਦੇ, ਮੈਂ ਤੇ ਫਕੀਰ ਨਹੀਂ ਲੱਗਦੇ। ਸਤਿਗੁਰੂ ਜੀ ਹੱਸ ਕੇ ਕਹਿਣ ਲੱਗੇ ਵੀ ਕਦੋਂ ਤੱਕ ਬਾਹਰੋਂ ਬਾਹਰੋਂ ਦੇਖੀ ਜਾਓਗੇ ਸਾਰਿਆਂ ਨੂੰ? ਧਰਮ ਦੀ ਖੇਡ ਤੇ ਹਮੇਸ਼ਾ ਅੰਦਰਲੀ ਹੈ। ਅਸੀਂ ਧਰਮ ਨੂੰ ਬਾਹਰ-ਬਾਹਰ ਤੱਕ ਹੀ ਵੇਖੀ ਜਾਂਦੇ ਹਾਂ, ਧਰਮ ਜੋ ਹੈ ਉਹ ਅੰਦਰ ਦੀ ਖੇਡ ਹੈ। ਜਪਜੀ ਸਾਹਿਬ ਦੀ ਪਹਿਲੀ ਪੌੜੀ ਤੁਸੀਂ ਵੇਖੋ, ਉਹਦੇ ਵਿੱਚ ਇੱਕ ਬਾਹਰੀ ਤੇ ਇੱਕ ਅੰਦਰੂਨੀ ਗੱਲ ਕੀਤੀ ਹੈ। ਬਾਹਰੀ ਤੌਰ ਤੇ ਕੀ ਹੈ? ਦੇਹ ਇਸ਼ਨਾਨ ਤੇ ਇਸ਼ਨਾਨ, ਇਸ਼ਨਾਨ ਤੇ ਇਸ਼ਨਾਨ, ਆਹ ਤੀਰਥ, ਉਹ ਤੀਰਥ, ਆਹ ਤੀਰਥ, ਕੁੰਭ ਦਾ ਮੇਲਾ, ਕਰੋੜਾਂ ਬੰਦੇ ਨਹਾਉਣ ਚਲੇ ਗਏ ਉੱਥੇ, ਪਵਿੱਤਰ ਹੋ ਗਏ ਸਾਰੇ। ਬਾਬਾ ਨਾਨਕ ਜੀ ਕਹਿੰਦੇ ਨਹੀਂ ਹੋਏ। ਸੋਚੈ ਸਪਸ਼ਟ ਹੈ, ਸੋਚੈ ਸੋਚ ਨਾ ਹੋਵਈ, ਜੇ ਸੋਚੀ ਲੱਖ ਵਾਰ, ਲੱਖਾਂ ਵਾਰੀ ਕਰ ਲਓ ਭਾਵੇਂ। ਭਾਵ ਸਰੀਰ ਧੋਣ ਦੇ ਨਾਲ, ਸਰੀਰ ਨੂੰ ਪਵਿੱਤਰ ਕਰਨ ਦੇ ਨਾਲ ਮਨ ਦੀ ਪਵਿੱਤਰਤਾ ਨਹੀਂ ਹੋਣੀ, ਜਿੰਨੀ ਵਾਰੀ ਮਰਜ਼ੀ ਕਰ ਲਓ। ਚੁੱਪ ਹੈ, ਸਰੀਰ ਤੌਰ ਤੇ ਚੁੱਪ ਕਰਨ ਨਾਲ ਮਨ ਦੀ ਚੁੱਪੀ, ਮਨ ਦੀ ਸ਼ਾਂਤੀ ਨਹੀਂ ਹੋ ਸਕਦੀ, ਭਾਵੇਂ ਜਿੰਨਾ ਦੇਰ ਮਰਜ਼ੀ ਬੈਠੇ ਰਹੋ।
ਜੇ ਅੰਦਰ ਲਾਲਸਾ ਰਹੀ, ਅੰਦਰ ਮਨ ਭੁੱਖਾ ਰਿਹਾ, ਪਦਾਰਥ ਭਾਵੇਂ ਜਿੰਨੇ ਮਰਜ਼ੀ ਇਕੱਠੇ ਕਰ ਲਓ, ਤੁਹਾਡੀ ਭੁੱਖ ਨਹੀਂ ਦੂਰ ਹੋ ਸਕਦੀ। ਕੋਈ ਗੱਲ ਤਾਂ ਅੰਦਰਲੀ ਹੈ ਧਰਮ ਦੀ। ਫਿਰ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਕਹਿਣ ਲੱਗੇ, ਤੂੰ ਮੇਰਾ ਬਾਹਰੋਂ ਚੋਲਾ ਵੇਖੀ ਜਾਂਦਾ, ਆ ਤੈਨੂੰ ਸਮਝਾਵਾਂ ਗੁਰਮਤਿ ਕੀ ਕਹਿੰਦੀ ਹੈ। ਸਤਿਗੁਰੂ ਨੇ ਫਿਰ ਉਹਨੂੰ ਜਵਾਬ ਦਿੱਤਾ ਸੀ, ਔਰਤ ਈਮਾਨ, ਦੱਸ ਫਕੀਰ ਕੋਲ ਈਮਾਨ ਹੋਵੇ ਕਿ ਨਾ ਹੋਵੇ, ਧਰਮ ਕੋਲ ਈਮਾਨ ਹੋਵੇ ਕਿ ਨਾ ਹੋਵੇ? ਕਹਿੰਦਾ ਜੀ ਜ਼ਰੂਰ ਹੋਵੇ। ਤੇ ਹਜ਼ੂਰ ਕਹਿੰਦੇ ਔਰਤ ਈਮਾਨ ਪੁੱਤਰ ਨਿਸ਼ਾਨ, ਰੋਜ਼ ਪੜ੍ਹਦੇ ਹੋ, ਗਾਵੈ ਕੋ ਦਾਤ ਜਾਣੈ ਨਿਸ਼ਾਨ। ਰੱਬ ਦੀਆਂ ਦਿੱਤੀਆਂ ਹੋਈਆਂ ਦਾਤਾਂ ਹੀ ਤਾਂ ਉਹਦੀ ਬਖਸ਼ਿਸ਼ ਦਾ ਨਿਸ਼ਾਨ ਹੈ। ਆ ਪੁੱਤਰ ਉਹਦੀ ਬਖਸ਼ਿਸ਼ ਦਾ ਨਿਸ਼ਾਨ ਹੈ। ਤੇ ਪੁੱਤਰ ਇੱਕ ਨਿਸ਼ਾਨ ਦੇ ਤੌਰ ਤੇ ਤੂੰ ਵੇਖ, ਔਰਤ ਈਮਾਨ, ਪੁੱਤਰ ਨਿਸ਼ਾਨ, ਦੌਲਤ ਗੁਜਰਾਨ। ਰੋਟੀ ਖਾਏਗਾ ਕਿ ਨਹੀਂ ਖਾਏਗਾ? ਦੁੱਧ ਪੀਏਗਾ ਕਿ ਨਹੀਂ ਪੀਏਗਾ? ਭੁੱਖ ਲੱਗੇਗੀ ਕਿ ਨਹੀਂ ਲੱਗੇਗੀ? ਇਹ ਕੀ ਕਰੇਗਾ? ਮੰਗੇਗਾ ਨਹੀਂ ਨਾ। ਇਸ ਕਰਕੇ ਦੌਲਤ ਗੁਜਰਾਨ ਵਾਸਤੇ ਹੋਣੀ ਜ਼ਰੂਰੀ ਹੈ। ਔਰਤ ਈਮਾਨ, ਪੁੱਤਰ ਨਿਸ਼ਾਨ, ਦੌਲਤ ਗੁਜਰਾਨ। ਤੇ ਫਿਰ ਨਾਲ ਕਹਿਤਾ ਤੂੰ ਕੀ ਹਿੰਦੂ ਮੁਸਲਮਾਨ ਦੇ ਚੱਕਰਾਂ 'ਚ ਪਿਆ, ਫਕੀਰ ਹਿੰਦੂ ਨਾ ਮੁਸਲਮਾਨ, ਉਹ ਤਾਂ ਸਾਂਝਾ ਹੀ ਹੋਏਗਾ, ਕਿਸੇ ਇੱਕ ਫਿਰਕੇ ਦਾ ਨਹੀਂ ਹੋ ਸਕਦਾ। ਸੋ ਗ੍ਰਸਤ ਜੀਵਨ ਦੇ ਵਿੱਚ ਧਰਮ ਜਿਹੜਾ ਹੈਗਾ ਸਾਹਮਣੇ ਡੁੱਲ ਡੁੱਲ ਕੇ ਪਵੇ, ਇਸ ਤਰ੍ਹਾਂ ਦਾ ਗ੍ਰਸਤ ਜੀਵਨ ਦਾ ਸੁਨੇਹਾ ਹੈ। ਫਿਰ।